ਪੰਜਾਬ ਦੇ ਵਿੱਚ ਪੰਚਾਇਤਾਂ ਦੇ ਸਹੁੰ ਚੁੱਕਣ ਤੋਂ ਬਾਅਦ ਪੰਚਾਇਤਾਂ ਨੇ ਆਪਣਾ ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਅਸੀਂ ਖੜੇ ਹਾਂ ਤਲਵੰਡੀ ਸਾਬੋ ਦੇ ਪਿੰਡ ਵਿੱਚ, ਜਿੱਥੇ ਪੰਚਾਇਤ ਨੇ ਆਪਣਾ ਪਹਿਲਾ ਕੰਮ ਹੈ ਜਿਹੜਾ ਸਹੁੰ ਚੁੱਕਣ ਤੋਂ ਬਾਅਦ ਸ਼ੁਰੂ ਕਰਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੈਂਪ ਲਾਇਆ ਅੱਖਾਂ ਦਾ, ਸਮਾਜ ਸੇਵੀ ਕੰਮ ਤੋਂ ਕੈਂਪ ਦੀ ਸ਼ੁਰੂਆਤ ਕਰੀ ਹੈ। ਅੱਖਾਂ ਦਾ ਮੁਫਤ ਕੈਂਪ ਲਾਇਆ ਹੈ। ਗ੍ਰਾਮ ਪੰਚਾਇਤ ਪਿੰਡ ਨਥੇਹਾ ਨੇ ਅੱਜ ਆਪਣਾ ਪਹਿਲੇ ਕੰਮ ਵਜੋਂ ਇਹਨਾਂ ਨੇ ਆਪਣੀ ਸ਼ੁਰੂਆਤ ਕਰੀ ਹੈ, ਜਿਸ ਦੇ ਵਿੱਚ ਅੱਖਾਂ ਦੇ ਜਿਹੜੇ ਅੱਖਾਂ ਦੇ ਕੈਂਪ ਲਾ ਕੇ ਜਿੱਥੇ ਅੱਖਾਂ ਦੀ ਜਾਂਚ ਕੀਤੀ ਜਾ ਰਹੀ ਹੈ, ਉੱਥੇ ਆਪਰੇਸ਼ਨ ਵੀ ਇਹ ਕਰਨਗੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿਸ ਤਰ੍ਹਾਂ ਪੰਚਾਇਤ ਵੱਲੋਂ ਕੈਂਪ ਲਾਇਆ ਹੋਇਆ ਹੈ ਬਾਬਾ ਰਾਮਦੇਵ ਜੀ ਦੇ ਮੰਦਿਰ ਤੇ। ਸਾਡੇ ਨਾਲ ਜੋ ਮੌਜੂਦਾ ਪੰਚਾਇਤ ਚੁਣੀ ਗਈ ਹੈ, ਉਹ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਇਹਨਾਂ ਦਾ ਕੈਂਪ ਲਾਇਆ, ਪਹਿਲਾ ਕੰਮ ਇਹਨਾਂ ਨੇ ਸ਼ੁਰੂਆਤ ਕਰਿਆ ਹੈ, ਕਿਸ ਤਰ੍ਹਾਂ ਇਹਨਾਂ ਨੇ ਕੰਮ ਕਰਿਆ, ਆਪਾਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਸਹੁੰ ਚੁੱਕ ਲਈ ਤੁਸੀਂ, ਦੇਖੋ ਸਹੁੰ ਚੁੱਕਣ ਤੋਂ ਬਾਅਦ ਪਹਿਲਾ ਕੰਮ ਸ਼ੁਰੂ ਕਰਿਆ ਹੈ। ਕਿਸ ਤਰ੍ਹਾਂ ਦੇਖਦੇ ਹੋ ਹੁਣ ਅਗਲੇ ਕੰਮ ਤੇ ਪਹਿਲਾ ਕੰਮ ਕੀ ਕੀ ਤੁਸੀਂ ਕੰਮ ਆ ਜਿਹੜਾ ਉਹ ਸ਼ੁਰੂ ਕਰਿਆ, ਕਿਵੇਂ ਸ਼ੁਰੂ ਕਰਿਆ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜ ਰਾਣੀ ਹੈ ਜੀ ਤੇ ਸਭ ਤੋਂ ਪਹਿਲਾਂ ਅਸੀਂ ਬਾਬਾ ਰਾਮਦੇਵ ਜੀ ਮੰਦਿਰ ਤੇ ਮੁਫਤ ਅੱਖਾਂ ਦਾ ਕੈਂਪ ਲਵਾਇਆ ਹੈ। ਇਹਦੇ ਵਿੱਚ ਤਾਂ ਜੋ ਪਿੰਡ ਦੇ ਵਾਸੀਆਂ ਨੂੰ ਦੇਖਣ ਚ ਵੀ ਨਿਗਾਹ ਦੇ ਪੱਖੋਂ ਕੋਈ ਵੀ ਕਮੀ ਨਾ ਰਹੇ, ਮੁਫਤ ਆਪਰੇਸ਼ਨ ਕਰਵਾਏ ਜਾਣਗੇ, ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਅਤੇ ਮੁਫਤ ਹੀ ਐਨਕਾਂ ਦਿੱਤੀਆਂ ਜਾ ਰਹੀਆਂ। ਸਾਡਾ ਇਹ ਪਹਿਲਾ ਟੀਚਾ ਹੈ ਵੀ ਪਿੰਡ ਦੇ ਵਿੱਚ ਕਿਸੇ ਵੀ ਸਿਹਤ ਪੱਖੋਂ, ਪੜ੍ਹਾਈ ਪੱਖੋਂ ਅਤੇ ਸਫਾਈ ਦੇ ਪੱਖੋਂ ਕੋਈ ਵੀ ਵਾਂਝਾ ਨਾ ਰਹਿ ਜੇ। ਇਸ ਕਰਕੇ ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਮੇਰੇ ਵੱਲੋਂ ਪਿੰਡ ਦਾ ਪੂਰਾ ਵਿਕਾਸ ਕੀਤਾ ਜਾਵੇ। ਧੰਨਵਾਦ।
ਕਿਸ ਤਰ੍ਹਾਂ ਕੈਂਪ ਲੋਕਾਂ ਨੂੰ, ਕਿੰਨੇ ਕੁ ਤੁਸੀਂ ਕੈਂਪ ਮਰੀਜ਼ ਆਸੇ-ਪਾਸੇ ਦੇ ਪਿੰਡਾਂ ਦੇ ਆਏ ਆ ਜਾਂ ਕਿੰਨੇ ਕੁ ਜਿਹੜੇ ਮਰੀਜ਼ ਜਿਹੜੇ ਆਏ ਆ, ਤੁਸੀਂ ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਊ ਇਹਦੇ ਨਾਲ?
ਜ਼ਿਆਦਾਤਰ ਲੋਕ ਪਿੰਡ ਦੇ ਹੀ ਹੈ ਜੀ, ਬਾਕੀ ਨੇੜੇ ਨੇੜੇ ਤੋਂ ਆਏ ਹੈ ਜੀ। ਨਗਲੇ ਤੋਂ ਵੀ ਪਹੁੰਚੇ, ਤਲਵੰਡੀ ਸਾਬੋ ਤੋਂ ਵੀ ਆਏ ਹੈਗੇ ਤੇ ਕੋਰਿਆਣੇ ਤੋਂ ਵੀ ਸ਼ਾਇਦ ਆਏ ਹੋਣਗੇ ਜੀ।
ਸਾਡੇ ਨਾਲ ਸਮਾਜ ਸੇਵੀ ਆਗੂ ਤੇ ਇਹਨਾਂ ਦੇ ਧਰਮਪਤੀ ਵੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂ। ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਸੁਖਪਾਲ ਸਿੰਘ, ਕਿਸ ਤਰ੍ਹਾਂ ਕੀ ਮਕਸਦ ਹੈ ਤੁਹਾਡਾ, ਪਹਿਲਾ ਕੰਮ ਸ਼ੁਰੂਆਤ ਕਰਿਆ ਪੰਚਾਇਤ ਬਣਨ ਤੋਂ ਬਾਅਦ, ਕਿਸ ਤਰ੍ਹਾਂ ਲੱਗਦਾ ਹੈ ਪਿੰਡ ਸਾਥ ਦੇ ਰਿਹਾ ਹੈ, ਕਿਸ ਤਰ੍ਹਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਸਭ ਤੋਂ ਪਹਿਲਾਂ ਤਾਂ ਪਿੰਡ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਜਿਵੇਂ ਵੋਟਾਂ ਦੇ ਵਿੱਚ ਵੀ ਫੁੱਲ ਸਾਥ ਦਿੱਤਾ ਪਿੰਡ ਨੇ, ਤਾਂ ਹੁਣ ਜਿਹੜੇ ਅਸੀਂ ਕੈਂਪ ਰੱਖ ਰਹੇ ਹਾਂ ਇਹਦੇ ਵਿੱਚ ਵੀ ਪਿੰਡਾਂ ਦੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਾਥ ਹੈ। ਲਾ ਦੁੱਧ ਤੋਂ ਇਕੱਠ ਕਰਨ ਤੋਂ ਸਾਰੇ ਲੋਕ ਬਹੁਤ ਸਾਡਾ ਸਹਿਯੋਗ ਕਰ ਰਹੇ ਹੈਗੇ। ਤੇ ਅਸੀਂ ਇਹ ਪਹਿਲਾਂ ਹੀ ਕੈਂਪ ਰੱਖਿਆ ਸੀਗਾ ਅੱਖਾਂ ਦਾ, free checkup camp, free operation ਹੋਣਗੇ ਜੀ, ਫਰੀ ਐਨਕਾਂ ਦਵਾਈਆਂ ਦਿੱਤੀਆਂ ਜਾ ਰਹੀਆਂ। 300 ਤੋਂ ਪਲੱਸ OPD ਹੋ ਗਈ ਹੈ ਜੀ। ਤੇ ਸਾਡਾ ਤਾਂ ਇਹੀ ਮਕਸਦ ਹੈ ਵੀ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲੇ ਜੀ, ਗਰੀਬ ਲੋਕਾਂ ਦਾ ਫਾਇਦਾ ਹੋਵੇ, ਜੋ ਮੰਨ ਕੇ ਚੱਲੋ ਆਪਦਾ ਇਲਾਜ ਨਹੀਂ ਕਰਵਾ ਸਕਦੇ ਉਹਨਾਂ ਦਾ ਇਸ ਕੈਂਪ ਦੇ ਵਿੱਚ ਫਾਇਦਾ ਹੋਊਗਾ ਜੀ। ਆਰਥਿਕ ਪੱਖੋਂ ਲਾ ਲਓ ਜੀ, ਬਾਕੀ ਦੂਰ ਦੁਰਾਡੇ ਜਾਣ ਨਾਲੋਂ ਪਿੰਡ ਦੇ ਵਿੱਚ ਸਹੂਲਤ ਦਿੱਤੀ ਗਈ ਹੈ। ਸਾਡੀ ਕੋਸ਼ਿਸ਼ ਇਹੀ ਰਹੂਗੀ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਿੰਡ ਦੇ ਵਿੱਚ ਚੰਗੇ ਕੰਮ ਕੀਤੇ ਜਾਣ, ਸਫਾਈ ਦੇ ਲਾ ਲਓ, ਹਸਪਤਾਲ ਦਾ ਵੀ ਅਸੀਂ ਮੁੱਖ ਟੀਚਾ ਰੱਖਿਆ ਹੈਗਾ ਵੀ ਸਾਡੇ ਪਿੰਡ ਦੇ ਵਿੱਚ ਆਹ ਜਿਹੜਾ ਹਸਪੀਟਲ ਨਹੀਂ ਹੈਗਾ ਗਾ, ਉਹਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਲੈ ਕੇ ਚੱਲੇ ਹਾਂ। ਵਾਟਰ ਵਰਕਸ ਦੇ ਕੰਮ ਹੈਗੇ ਜੀ, ਪਾਈਪਲਾਈਨ ਦੇ, ਪਾਈਪਾਂ ਪੈਣ ਵਾਲੀਆਂ ਹੈਗੀਆਂ, ਪਾਣੀ ਢਾਣੀਆਂ ਦੇ ਵਿੱਚ ਨਹੀਂ ਜਾ ਰਿਹਾ, ਉੱਥੇ ਪਾਣੀ ਪਹੁੰਚਾਉਣ ਦਾ ਵੀ ਟੀਚਾ ਰੱਖਿਆ ਹੈਗਾ। ਹੋਰ ਬਹੁਤ ਸਾਰੇ ਕੰਮ ਅਸੀਂ ਸੋਚ ਰੱਖੇ ਹੈਗੇ, ਨਾਲ ਦੀ ਨਾਲ ਲੜੀਵਾਰ ਕਰਦੇ ਜਾਵਾਂਗੇ।
ਬਿਲਕੁਲ, ਆਪਾਂ ਹੋਰ ਸਾਡੇ ਨਾਲ ਪੁਰਾਣੇ ਸਰਪੰਚ ਵੀ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਨਵਾਂ ਇਹਨਾਂ ਨੇ ਮਤਲਬ ਕੰਮ ਸ਼ੁਰੂ ਕਰਿਆ, ਕਿਸ ਤਰ੍ਹਾਂ ਲੈਣਾ ਤੁਸੀਂ? ਪਿੱਛੇ ਤੁਸੀਂ ਵੀ ਕੰਮ ਕਰੇ ਸੀ, ਕਿਸ ਤਰ੍ਹਾਂ ਦੇਖਦੇ ਹੋ ਇਹ ਜੋ ਕੈਂਪ ਲਾਇਆ ਗਿਆ?
ਨਹੀਂ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ ਜਿਹੜਾ ਇਹਨਾਂ ਨੇ ਕਰਿਆ। ਵਧੀਆ ਨਿਗਾਹ ਵਾਲਾ ਕੰਮ ਹਰੇਕ ਨੂੰ ਚਾਹੀਦਾ, ਨਿਗਾਹ ਤੋਂ ਵੱਡੀ ਕੋਈ ਚੀਜ਼ ਨਹੀਂ। ਅਸੀਂ ਵੀ ਇਹਨਾਂ ਦੇ ਨਾਲ ਹੈ, ਜਿੱਥੋਂ ਤੱਕ ਕੋਈ ਮਦਦ ਦੀ ਲੋੜ ਹੈ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਾਰੀ ਪੰਚਾਇਤ ਹੈ, ਵਧੀਆ ਕੰਮ ਹੈ, ਵਧੀਆ ਹੀ ਕਰਨਗੇ।
ਬਿਲਕੁਲ, ਸਾਡੇ ਨਾਲ ਡਾਕਟਰ ਪਿੰਡ ਦੇ ਵਿੱਚ ਡਾਕਟਰੀ ਸੇਵਾ ਕਰ ਰਹੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੇ ਕਿਸ ਤਰ੍ਹਾਂ ਮੰਨਦੇ ਹੋ ਨਛੱਤਰ ਸਿੰਘ, ਕੀ ਨਾਂ ਹੈ ਤੁਹਾਡਾ, ਕਿਸ ਤਰ੍ਹਾਂ ਇਹ ਜਿਹੜਾ ਕੈਂਪ ਲਾਇਆ, ਕਿੰਨੇ ਕੁ ਮਤਲਬ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਊ?
ਮੈਂ ਜੀ ਡਾਕਟਰ ਨਛੱਤਰ ਸਿੰਘ ਨਥੇਹਾ ਜੀ। ਮੌਜੂਦਾ ਜਿਹੜੀ ਪੰਚਾਇਤ ਆ, ਉਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਗਰੀਬ ਜਨਤਾ ਜਿਹੜੀ ਦੂਰ ਦੁਰਾਡੇ ਨਹੀਂ ਜਾ ਸਕਦੀ, ਇੱਥੇ ਫ੍ਰੀ ਅੱਖਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ, ਐਨਕਾਂ ਵੰਡੀਆਂ ਜਾ ਰਹੀਆਂ। 275 ਪਰਚੀ ਅਸੀਂ ਇਹਦੇ ਪਹਿਲਾਂ ਕੱਟ ਚੁੱਕੇ ਹਾਂ ਜੀ। ਕਾਫੀ ਗਿਣਤੀ ਦੇ ਵਿੱਚ ਸੰਗਤ ਹਜੇ ਬੈਠੀ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਹੀ ਚੈੱਕਅਪ ਕਰਕੇ ਦਵਾਈ ਦਿੱਤੀ ਜਾਵੇ। ਸਾਡੇ ਨਾਲ ਪੁਰਾਣੀ ਪੰਚਾਇਤ ਵੀ ਸਾਥ ਹੈ, ਜਗਸੀਰ ਸਿੰਘ ਜੀ ਨਾਲ ਹੈ, ਡਾਕਟਰ ਸੁਖਪਾਲ ਸਿੰਘ ਜੀ। ਬਹੁਤ ਹੀ ਨੇਕ ਇਮਾਨਦਾਰੀ ਦੇ ਨਾਲ ਇਹ ਕੈਂਪ ਅਸੀਂ ਸਿਰੇ ਚੜਾਵਾਂਗੇ ਜੀ, ਇਹਨਾਂ ਦੀ ਮਿਹਨਤ ਸਦਕਾ ਨਵੀਂ ਪੰਚਾਇਤ।
ਲੱਗਦਾ ਵੀ ਫਾਇਦਾ ਹੋਊ ਲੋਕਾਂ ਨੂੰ?
ਬਹੁਤ ਫਾਇਦਾ ਹੋਊਗਾ ਜੀ। ਐਨਕਾਂ ਫ੍ਰੀ ਹੈ, ਦਵਾਈ ਫ੍ਰੀ ਹੈ, ਆਪਰੇਸ਼ਨ ਫ੍ਰੀ ਹੈ, ਸਾਰੀ ਇਹ ਸੰਗਤ ਸਹੂਲਤ ਮਤਲਬ ਲੈ ਰਹੀ ਹੈ ਜੀ।
ਬਿਲਕੁਲ, ਆਪਾਂ ਜੋ ਅੱਖਾਂ ਦਾ ਕੈਂਪ ਦਿਖਾ ਰਹੇ ਹੈ, ਜੋ ਮਰੀਜ਼, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੀ ਕਹਿੰਦੇ ਆ। ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ? ਤੁਸੀਂ?
ਮੋਹਨ ਸਿੰਘ ਹੈ ਜੀ।
ਹਾਂਜੀ।
ਮੋਹਨ ਸਿੰਘ ਰਾਈਆ।
ਕਿੱਥੋਂ ਆਏ ਹੋ?
ਰਾਈਏ ਤੋਂ ਆਏ ਜੀ ਅਸੀਂ।
ਹਾਂ, ਕਿਸ ਤਰ੍ਹਾਂ ਲੱਗਦਾ ਇਹ ਕੈਂਪ ਲਾਇਆ ਹੈ, ਦੇਖੋ ਪੰਚਾਇਤ ਨੇ, ਕਿਸ ਤਰ੍ਹਾਂ ਲੱਗਦਾ ਇਹ ਉਪਰਾਲਾ, ਕਿੰਨਾ ਕੁ ਤੁਹਾਨੂੰ ਫਾਇਦਾ ਹੋਊ?
ਬਹੁਤ ਵਧੀਆ ਹੰਭਲਾ ਮਾਰਿਆ ਜੀ, ਬੜੀ ਮਰੀਜ਼ਾਂ ਨੂੰ ਆਰਾਮਦਾਰੀ ਮਿਲ ਰਹੀ ਹੈ, ਬੜੀ ਦਵਾਈ ਮਿਲ ਰਹੀ ਹੈ, ਬਹੁਤ ਅੱਛਾ ਹੈ।
ਮਾਤਾ ਜੀ, ਕੀ ਨਾਂ ਹੈ ਤੁਹਾਡਾ? ਹਾਂਜੀ।
ਤੇਜ ਕੌਰ।
ਕਿਸ ਤਰ੍ਹਾਂ ਲੱਗਦਾ ਹੈ, ਫਾਇਦਾ ਹੋਇਆ ਲੋਕਾਂ ਨੂੰ?
ਹੋਇਆ ਹੀ ਹੈ ਫਾਇਦਾ।
ਫਾਇਦਾ ਹੋਇਆ ਜੀ।
ਹਾਂ, ਫਾਇਦਾ ਹੋਇਆ ਜੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਚਨੋ ਹੈ।
ਹਾਂ, ਕੀ ਕਹਿਣਾ ਚਾਹੁੰਦੇ ਹੋ, ਇਹ ਕੈਂਪ ਲਾਇਆ ਹੈ ਸਰਪੰਚ ਨੇ?
ਬਹੁਤ ਵਧੀਆ ਹੈ, ਇਹੋ ਜਿਹਾ ਕੰਮ ਲਾਉਂਦੇ ਹੀ ਰਹੋ ਤੁਸੀਂ ਵੀ, ਵਧੀਆ ਹੈ, ਫਾਇਦਾ ਬਹੁਤ ਹੈ ਭੈਣ ਭਾਈ ਨੂੰ। ਬਾਹਰ ਜਾਂਦੀਆਂ ਜਨਾਨੀਆਂ, ਬੁੜੀਆਂ ਠੇਰੀਆਂ, ਤੁਰਿਆ ਨਹੀਂ ਜਾਂਦਾ, ਇੱਥੇ ਘਰੇ ਆਪਣੀ ਗੰਗਾ ਆ ਗਈ ਹੈ। ਸਤਿ ਸ੍ਰੀ ਅਕਾਲ।
ਬਿਲਕੁਲ, ਸਾਡੇ ਨਾਲ ਜੋ ਡਾਕਟਰ ਸਾਹਿਬ ਕੈਂਪ ਦਾ ਆਰਗੇਨਾਈਜੇਸ਼ਨ ਕਰਦੇ ਆ, ਅੱਖਾਂ ਦੇ ਵਿੱਚ ਇੱਥੇ ਅੱਖਾਂ ਦਾ ਚੈੱਕਅਪ ਕਰ ਰਿਹਾ, ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿੰਨੇ ਕੁ ਤੁਸੀਂ ਮਰੀਜ਼ ਦੇਖ ਲਏ, ਕਿਸ ਤਰ੍ਹਾਂ ਤੁਹਾਡਾ ਏਕਜੋਤ ਬੰਨਿਓ ਤੁਸੀਂ ਕੈਂਪ ਲਾਇਆ, ਕਿਸ ਤਰ੍ਹਾਂ ਕੀ ਸੋਚ ਰਹੇ?
हिंदी में चलेगा? हाँ जी। हाँ, हम आए हैं एकजोत आई हॉस्पिटल रामा मंडी से, ठीक है। और यहाँ पे मैं देख रहा हूँ काफी लोग ऐसे हैं जिन्हें पता ही नहीं है कि उनकी निगाह बहुत ज्यादा कम है, ठीक है। अभी मैं मोतिया के पेशेंट देखे तो कहीं 40-50 पेशेंट मैं देख चुका हूँ जिनकी आंखों में मोतिया है और उन लोगों को पता नहीं है। और बहुत सारे पेशेंट ऐसे हैं जिनकी ਨੇੜੇ ਦੀ ਨਿਗਾਹ बहुत ਘੱਟ है, लेकिन वो ऐनक कोई लगा ही नहीं रहे, तो हमने उन्हें दवाई और ऐनक प्रोवाइड कराई है, ठीक है ना? हाँ।
तो
ਸਰ, ਜੇ ਗੱਲ ਕਰੀਏ, ਬਾਤ ਕਰੀਏ ਆਪਰੇਸ਼ਨ ਕੀ, ਆਪਰੇਸ਼ਨ ਕਿਤਨੇ ਆਪਰੇਸ਼ਨ ਤੁਸੀਂ ਕਰ ਰਹੇ ਹੋ ਇਸ ਕੈਂਪ में जो ऑर्गेनाइजिंग है, कितना खर्चा है सर?
40 से 50 है और खर्चा हम कोई नहीं ले रहे हैं, फ्री ऑफ कॉस्ट सर्जरी कर रहे हैं। अभी किसी से कोई पैसा ना लिया है, ना कोई बात की है। जो भी आएंगे, जो गरीब हैं, उन सबका फ्री में ऑपरेशन होगा।
नहीं, जो खर्चा हो गांव की पंचायत जो काम शुरू करा है उन्होंने?
जी हाँ, गांव की जो पंचायत है, यहाँ के जो सरपंच है, वही सारा खर्चा उठा रहे हैं इस कैंप का, ठीक है। तो जो भी जिनको जरूरत है, बहुत ज्यादा जरूरत है, उन सबका ऑपरेशन कर रहे हैं, उनको दवाई भी फ्री दे रहे हैं। ये सब सरपंच की तरफ से ही है।
सर, आंखों के लिए जो ਸਾਂਭ ਸੰਭਾਲ की जब बात की है, क्या कहना चाहते हो आप लोग को, ਸਾਡੇ दर्शक देख रहे हो, क्या कहना चाहते हो कि कैसे उनकी ਸਾਂਭ ਸੰਭਾਲ होनी चाहिए?
देखिए, पहली बात तो यह है कि जब भी आपकी आंखों में कोई भी प्रॉब्लम होती है, फौरन डॉक्टर को दिखाएं, ठीक है। बाहर ऐसे फार्मेसी से दवा लेने से कोई फायदा नहीं है, जो स्पेशलिस्ट है उसी से दवा लेना बहुत ज्यादा जरूरी है, ठीक है। लापरवाही में कोई फायदा नहीं है, क्योंकि आप लापरवाही करेंगे, आपकी आंखों का ज्यादा नुकसान हो जाएगा। इसलिए टाइम पे दिखाना बहुत जरूरी है। जब भी आपको लग रहा है कोई दिक्कत आ रही है, दिखना कम हो रहा है, चोट लग गई है, कुछ भी है, फौरन हॉस्पिटल जाएं, दिखाएं अपने डॉक्टर से, बहुत जरूरी है।
ਬਿਲਕੁਲ, ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਬਤਾਇਆ ਕਿ आंखों के ਆਪਰੇਸ਼ਨ ਹੈ ਜਿਹੜੇ ਉਹ ਮੁਫਤ किए जा रहे हैं और जो आंखों की ਸਾਂਭ ਸੰਭਾਲ ਹੈ, ਲੋਕੋਂ ਕੇ आंखों के ਪ੍ਰਤੀ ਜਿਹੜਾ ਬਹੁਤ ਇਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਤਲਵੰਡੀ ਸਾਬੋ ਤੋਂ ਲਖਵਿੰਦਰ ਸ਼ਰਮਾ, ਨਿਊਜ਼।